ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਉਹਨਾਂ ਦਾ ਪਸ਼ੂ ਪਾਲਣ ਦਾ ਕੰਮ ਆ ਜੀ, ਦੁੱਧ ਦਾ ਕੰਮ ਆ ਬਾਈ ਉਹਨਾਂ ਦਾ। ਕੁਛ ਕੁ ਤਾਂ ਬਾਈ ਛੋਟੇ ਬੱਚੇ ਤਿਆਰ ਕਰੀ ਜਾਂਦਾ ਜੀ ਤੇ ਕੁਛ ਕੁ ਬਾਈ ਕੋਲ ਗਾਵਾਂ ਨੇ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ। ਇਹਨਾਂ ਚੋਂ ਇੱਕ ਗਾਂ ਬਾਈ ਉਹਨਾਂ ਨੇ ਵਿਕਾਊ ਕੀਤੀ ਹੈ ਜੀ। ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਪਿਰਤਾ, ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸਤਾਈ ਬਾਰਾਂ ਛੇ ਉੱਨੀ।
ਫਿਰ ਵੀਰੇ ਬਰੀਡ ਤੇ ਹੀ ਕੰਮ ਆ ਖਾਸ ਕਰਕੇ ਆਪਣਾ, ਕਿਉਂਕਿ ਕੁਛ ਐਨੀਮਲ ਤੂੰ ਚੰਗੇ ਜਿਹੜੇ ਬੱਚੇ ਉਹ ਆਪਦੇ ਤਿਆਰ ਕੀਤੇ ਕਿ ਲਿਆਂਦੇ ਵੇ ਆ?
ਹਾਂਜੀ ਹਾਂਜੀ ਵੱਡੇ ਬਾਈ। ਹਾਂ, ਨਹੀਂ ਨਹੀਂ, ਆਪਦੀਆਂ ਬਈ ਘਰ ਦੀਆਂ ਗਾਵਾਂ ਦੀ ਵੱਛੀਆਂ ਦੇ ਚੰਗੇ ਟੀਕੇ ਭਰਾ ਕੇ ਤਿਆਰ ਕੀਤੀਆਂ ਹੋਈਆਂ ਆਪਣੀਆਂ ਵੱਛੀਆਂ।
ਠੀਕ ਹੈ ਜੀ,
ਆਪਾਂ ਨਾਲ ਵੱਛੀਆਂ ਵੀ ਪਾਲ ਕੇ ਤਿਆਰ ਕਰਦੇ ਹਾਂ।
ਠੀਕ ਹੈ ਜੀ, ਜਾਣੀ ਬਰੀਡ ਸੁਧਰ ਸਕੇ ਜੀ।
ਹਾਂ ਹਾਂ ਵੱਡੇ ਬਾਈ।
ਠੀਕ ਹੈ ਬਾਈ। ਤੇ ਫਿਰ ਜਿਹੜੇ ਮੰਨ ਲਓ ਤੁਹਾਡੇ ਕੋਲ ਦੁੱਧ ਵਾਲੇ ਪੰਜ ਕੁ ਐਨੀਮਲ ਆ, ਚਵਾਈ ਫਿਰ ਕਿਵੇਂ ਹੁੰਦੀ ਆ ਆਪਣੀ?
ਚਵਾਈ ਬਾਈ ਹੱਥੀ ਆ ਆਪਣੀ। ਹਾਂ, ਹੱਥੀ ਚਵਾਈ।
ਹੱਥੀਂ ਕਰਦੇ, ਮਸ਼ੀਨ ਵਗੈਰਾ ਦਾ ਨਹੀਂ ਪ੍ਰਬੰਧ ਕੀਤਾ?
ਨਹੀਂ, ਮਸ਼ੀਨ ਹੈ ਨਹੀਂ ਬਾਈ।
ਹਜੇ ਸ਼ੁਰੂ ਹੀ ਕੀਤਾ ਕੰਮ, ਥੋੜਾ ਸਮਾਂ ਹੀ ਹੋਇਆ ਬਾਈ ਨੂੰ ਸ਼ੁਰੂ ਕੀਤੇ ਨੂੰ, ਕਿ ਹੌਲੀ ਹੌਲੀ ਜਦੋਂ ਗਾਈਆਂ ਦੀ ਗਿਣਤੀ ਵਧੂਗੀ ਤੇ ਫਿਰ ਮਸ਼ੀਨ ਦਾ ਐਡਜਸਟਮੈਂਟ ਹੋ ਜੂ।
ਹਾਂ ਹਾਂ ਵੱਡੇ ਬਾਈ।
ਜਿਹੜੀ ਬਈ ਆਹ ਗਾਂ ਆਪਾਂ ਵਿਕਾਊ ਕੀਤੀ ਆ ਤੇ ਘਰ ਦੀ ਹੈ ਵੀਰੇ ਇਹ?
ਇਹ ਬਾਈ ਆਪਾਂ ਦੂਜਾ ਸੂਆ ਲਈ ਸੀ, ਹੁਣ ਤੀਜਾ ਸੂਆ ਸੂੰਦੀ ਏ, ਸੂਈ ਐਤਕੀ ਯਾਰ।
ਦੂਜਾ ਸੂਆ ਆਪਾਂ ਖਰੀਦੀ ਸੀਗੀ,
ਹਾਂ, ਦੂਜਾ ਸੂਆ ਖਰੀਦੀ ਸੀ, ਆਪਣੇ ਕੋਲ ਹੀ ਸੂਈ ਸੀ।
ਆਪਣੇ ਕੋਲ ਗੱਭਣ ਲੈ ਕੇ ਆਂਦੀ ਸੀਗੀ,
ਹਾਂ, ਗੱਭਣ ਲੈ ਕੇ ਆਂਦੀ ਸੀ ਉਦੋਂ ਵੀ ਇਹਨੇ ਬਾਈ ਕਹਿੰਦੇ ਚੰਗੇ ਸਟਰਾ ਤੋਂ ਗੱਭਣ ਸੀ, ਡੈਨਮਾਰਕ ਤੋਂ। ਉਹਦੀ ਵੱਛੀ ਉਧਰ ਫਿਰਦੀ ਇਹਦੀ ਦੂਜੇ ਸੂਏ ਵਾਲੀ।
ਜਿਹੜੀ ਉਹ ਛੋਟੀ ਦਿਖਾਈ ਆ।
ਹਾਂ, ਉਧਰ ਵੱਛੀ ਇਹਦੀ ਦੂਜੇ ਸੂਏ ਵਾਲੀ, ਉਦੋਂ ਵੀ ਇਹਨੇ ਵੱਛੀ ਦਿੱਤੀ।
ਠੀਕ ਹੈ ਜੀ,
ਤੀਜਾ ਸੂਆ ਹੁਣ ਆਪਣੇ ਕੋਲ ਸੂਈ ਅੱਜ ਦੁਪਹਿਰੇ।
ਠੀਕ ਹੈ। ਜਿਹੜਾ ਇਹ ਸਟਰਾ ਸੀ ਇਹ ਆਪਾਂ ਭਰਾਇਆ ਸੀਗਾ, ਇਹ ਕਿਹੜੇ ਸੀਮਨ ਦੀ ਜੀ?
ਹਾਂ, ਇਹ ਆਪਣੇ ਕੋਲ ਹੀ ਗੱਭਣ ਹੋਈ ਹੈ ਬਈ, ਆਪੇ ਹੀ ਸੂਆ ਸਾਰਾ ਚੋਇਆ ਇਹਦਾ। ਇਹ ਵੱਡੇ ਬਾਈ ਹੈਗੀ ਡੈਨਮਾਰਕ ਦੀ।
ਬੱਚਾ ਵੱਛਾ ਵੱਛੀ ਹੈਗੀ ਜੀ, ਵੱਛੀ ਹੈਗੀ, ਚੰਗੀ ਟੌਪ ਦੀ ਵੱਛੀ ਹੈਗੀ।
ਨਹੀਂ, ਵੱਛੀ ਆ, ਵੱਛੀ ਵੱਡੇ। ਹਾਂ ਹਾਂਜੀ।
ਕਦੋਂ ਸੂਈ ਹੈ ਵੀਰੇ ਇਹ?
ਇਹ ਬਾਈ ਅੱਜ ਬਾਰਾਂ ਕੁ ਵਜੇ ਸੂਈ ਆ।
ਦੁਪਹਿਰੇ ਜੀ।
ਹਾਂ,
ਠੀਕ ਆ ਜੀ। ਤੇ ਜੇਰ ਵਗੈਰਾ ਡਨ ਆ ਜੀ?
ਜੇਰ ਦੀ ਬਾਈ ਆਪਣੇ ਕੋਲ ਵੀਡੀਓ ਹੈਗੀ ਆ, ਜਿਹੜਾ ਲਊ ਆਪਾਂ ਦਿਖਾ ਦਾਂਗੇ ਉਹਨੂੰ।
ਗਾਰੰਟੀ ਹੈ ਜੀ। ਕਿੰਨਾ ਕੁ ਕੱਢਿਆ ਬੋਲਾ ਵੀਰੇ
ਬੋਲਾ ਬਾਈ ਦੋ ਤਿੰਨ ਕਿਲੋ ਬਹਿਣ ਵੇ ਔਖੀ ਹੁੰਦੀ ਸੀ ਜੇਰ ਕਰਕੇ, ਉਦੋਂ ਬੱਚੇ ਨੂੰ ਪਿਆ ਕਢਾ ਕੱਢ ਕੇ।
ਕੱਢ ਕੇ?
ਹਾਂ,
ਪਹਿਲਾਂ ਤਾਜ਼ਾ ਤਾਜ਼ਾ ਪਿਓਲਾ। ਠੀਕ ਹੈ। ਥਣਾਂ ਦੀ ਡਨ ਹੈ ਜੀ।
ਥਣਾਂ ਦੀ ਓਕੇ ਵੱਡੇ ਬਾਈ।
ਕਿੰਨਾ ਪਾਜੂ ਦੁੱਧ ਜੀ?
ਪਿਛਲੇ ਸੂਏ ਵੱਡੇ ਬਾਈ ਨੇ ਚੌਵੀ ਪੱਚੀ ਕਿਲੋ ਆਪਾਂ ਚੋਇਆ।
ਜਾਊ ਪਲੱਸ ਜੀ
ਨਹੀਂ, ਸੇਵਾ ਨਾਲ ਤਾਂ ਬਾਈ ਆਪਾਂ ਦੀ ਵੱਧ ਚੋਲੇ, ਪਰ ਆਪਾਂ ਇੰਨਾ ਹੀ ਕੀ ਕਵਾਂਗੇ ਵੀ ਚੌਵੀ ਪੱਚੀ ਹੁਣ।
ਚੌਵੀ ਪੱਚੀ ਕਹਿ ਕੇ ਦੇਣਾ ਜੀ।
ਹਾਂ, ਪੂਰੀ ਠੰਡੀ ਸੀਲ ਆ ਬਾਈ, ਦੋਨੇ ਪਾਸੇ ਬਹਿ ਕੇ ਚਵਾਈ ਕਰ ਲੈ, ਭਾਵੇਂ ਇੱਕ ਪਾਸੇ ਬਹਿ ਕੇ ਕਰ ਲੈ।
ਠੰਡੀ ਆ ਬਾਈ ਪੂਰੀ? ਤੋਰ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਆਪਾਂ ਪਿਛਲੇ ਸੂਏ ਗੱਭਣ ਖਰੀਦੀ ਸੀਗੀ ਜੀ, ਇੱਕ ਸੂਆ ਆਪਾਂ ਚੋਈ ਆ, ਮਗਰ ਬੱਚਾ ਬਹੁਤ ਟੌਪ ਦਾ ਸੀ, ਉਦੋਂ ਵੀ ਵੱਛੀ ਦਿੱਤੀ ਸੀ। ਮਾਲਕਾਂ ਨੇ ਦੱਸਿਆ ਸੀ ਕਿ ਚੰਗੇ ਸੀਮਨ ਦੀ ਆ, ਉਹ ਬੱਚਾ ਬਾਈ ਨੇ ਫਿਰ ਰੱਖ ਲਿਆ। ਹੁਣ ਤੀਜੇ ਸੂਏ ਸੂਈ ਆ ਜੀ, ਬੱਚਾ ਹੁਣ ਵੀ ਵੱਛੀ ਦਿੱਤੀ ਆ। ਬਾਈ ਕਹਿੰਦਾ ਆਪਾਂ ਸੀਮਨ ਲਵਾਇਆ ਸੀਗਾ ਡੈਨਮਾਰਕਾ ਦਾ ਤੇ ਤੇ ਬੱਚਾ ਮਗਰ ਬਹੁਤ ਸੋਹਣੀ ਵੱਛੀ ਆ ਜੀ। ਥਣ ਪੂਰਾ ਟੌਪ ਦਾ। ਪਿਛਲੇ ਸੂਏ ਚੌਵੀ ਕਿਲੋ ਬਾਈ ਦੱਸਦਾ ਕਿ ਆਪਣਾ ਚੋਇਆ ਵਾ ਜੀ। ਐਤਕੀ ਯਾਰ ਬਾਹਲਾ ਨਹੀਂ ਕਹਿੰਦੇ ਬਈ ਚੌਵੀ ਪੱਚੀ ਤਾਂ ਦੇਊਗੀ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ। ਫਾਇਦਾ ਤੁਹਾਡਾ ਇਹ ਹੋ ਜਾਣਾ ਕਿ ਮਗਰੋਂ ਤੁਹਾਨੂੰ ਚੰਗੀ ਵੱਛੀ ਮਿਲ ਜਾਣੀ ਆ। ਤੁਹਾਨੂੰ ਵੀ ਪਤਾ ਵੀਰੇ, ਅੱਜ ਕੱਲ ਜਿਹੜੀਆਂ ਚੰਗੀਆਂ ਵੱਛੀਆਂ ਬਰੀਡ ਵਾਲੀਆਂ, ਰਿਕਾਰਡ ਵਾਲੀਆਂ, ਉਹਨਾਂ ਦੇ ਭਾਅ ਗਾਈਆਂ ਦੇ ਬਰਾਬਰ ਹੀ ਜਾਂਦੇ ਆ, ਕਿਉਂਕਿ ਜੇ ਆਪਾਂ ਵੀਰੇ ਛੋਟਾ ਬੱਚਾ ਪਾਲਾਂਗੇ, ਅੱਗੇ ਫੇਰ ਹੀ ਵਹਿੜ ਤਿਆਰ ਹੋਣੀ ਆ। ਤੇ ਕੁਆਲਿਟੀ ਚੈੱਕ ਤੁਸੀਂ ਆਪ ਹੀ ਕਰ ਲਿਓ ਜੀ, ਰਿਕਾਰਡ ਬਾਈ ਕੋਲੋਂ ਲੈ ਲਿਓ। ਪਰ ਜਿਹੜੇ ਵੀਰ ਬਰੀਡ ਦਾ ਪਰਖ ਕਰਦੇ ਹੋਣਗੇ ਜੀ, ਕੰਮ ਕਰਦੇ ਹੋਣਗੇ, ਉਹਨਾਂ ਨੇ ਪਰਖ ਕਰ ਹੀ ਲੈਣੀ ਆ। ਵੱਛੀ ਦਾ ਅੰਤ ਕੋਈ ਨਹੀਂ ਜੀ, ਆਉਂਦੇ ਸਾਲ ਨੂੰ ਇਹਦੇ ਬਰੋਬਰ ਦੀ ਤਿਆਰ ਹੋ ਜਾਣੀ ਆ ਸੇਵਾ ਨਾਲ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦਾ ਜੀ, ਗਾਂ ਥੱਲੋਂ ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਚੋ ਸਕਦੇ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਡਿਮਾਂਡ ਬਾਈ ਇਹਦਾ ਲੈਣ ਦੇਣ ਵਾਲਾ ਮੁੱਲ ਪਝੱਤਰ ਹਜ਼ਾਰ ਆ।
ਹੋ ਜੂ ਮਾਨ
ਮੁੱਲ ਜਿੰਨਾ ਮਰਜ਼ੀ ਕਰਾਈ ਜਾਣ ਕੋਈ, ਹਾਂ ਪਝੱਤਰ ਤੋਂ ਮਾਣ ਤਾਨ ਕਰ ਦਾਂਗੇ।
ਪਝੱਤਰ ਚ ਜਾਨੀ ਫਿਕਸ ਜਾਈ ਆ।
ਹਾਂ।
ਠੀਕ ਆ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਿਓ, ਪਝੱਤਰ ਹਜ਼ਾਰ ਰੁਪਏ ਜੋ ਮਾਣ ਤਾਨ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ।